ਝੜਕ ਪਏ ਮੇਰਾ ਨੱਚਣੇ ਨੂੰ ਜੀ ਕਰਦਾ, ਮੈਂ ਕੱਢਣਾ ਪਸੀਨੇ ਵਿੱਚ ਦੀ। ਜਿਹੜਾ ਖਾਧਾ ਏ ਘਿਓ ਘਰ ਦਾ, ਕੱਢਣਾ ਪਸੀਨੇ ਵਿੱਚ ਦੀ। ਖਾਧਾ ਏ ਘਿਓ ਘਰ ਦਾ, ਕੱਢਣਾ ਪਸੀਨੇ ਵਿੱਚ ਦੀ। ਉਹ ਖਾਧਾ ਏ ਘਿਓ ਘਰ ਦਾ, ਕੱਢਣਾ ਪਸੀਨੇ ਵਿੱਚ ਦੀ। ਬਈ ਛੈਣੇ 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 ਪੈਸੇ ਧੇਲੇ ਈ ਇੱਥੇ ਰਹਿਣੇ, ਇਹ ਨਾ ਪਤਾ ਕੇ ਗਹਿਣੇ, ਕਿਸੇ ਨਾਲ ਦਗਾ ਕਮਾਇਓ। ਅੰਬਰੀਂ ਉੱਡਣੋਂ ਪਹਿਲਾਂ ਨਜ਼ਰਾਂ ਚੋਂ ਗਿਰ ਜਾਇਓ ਨਾ, ਅੰਬਰੀਂ ਉੱਡਣੋਂ ਪਹਿਲਾਂ ਨਜ਼ਰਾਂ ਚੋਂ ਗਿਰ ਜਾਇਓ ਨਾ, ਅੰਬਰੀਂ ਉੱਡਣੋਂ ਪਹਿਲਾਂ ਨਜ਼ਰਾਂ ਚੋਂ ਗਿਰ ਜਾਇਓ ਨਾ। ਜੇ ਇਸ ਮੇਲੇ ਦਾ ਨਿਚੋੜ ਕੱਢਣਾ ਹੋਵੇ, ਆਪਾਂ 2.5-3 ਘੰਟੇ ਲਾਉਣੇ ਆ, ਤੇ ਜੇ ਇਸ ਮੇਲੇ ਦਾ ਨਿਚੋੜ ਮੈਂ ਤੁਹਾਨੂੰ ਪਹਿਲਾਂ ਹੀ ਕੱਢ ਦਾਂ ਵੀ ਬੰਦਾ ਕਈ ਵਾਰੀ ਬਹੁਤਾ ਪੜ੍ਹ ਲੈਂਦਾ, ਬਹੁਤਾ ਸੁਣ ਲੈਂਦਾ, ਉਹ ਹਾਜ਼ਮ ਨਹੀਂ ਹੁੰਦਾ। ਪਰ ਛੋਟੇ ਸ਼ਬਦਾਂ ਦੇ ਵਿੱਚ ਇੱਕ ਮੇਲੇ ਦਾ ਨਿਚੋੜ ਕੱਢਣਾ ਹੋਵੇ, ਪੀਰਾਂ ਫਕੀਰਾਂ ਦੇ, ਮਹਾਂਪੁਰਸ਼ਾਂ ਦੇ ਜਿੱਥੇ ਵੀ ਮੇਲੇ ਲੱਗਦੇ ਆ, ਪੂਰੇ ਪੰਜਾਬ ਦੇ ਵਿੱਚ ਬਹੁਤ ਮੇਲੇ ਲੱਗਦੇ ਆ। ਇਹਨਾਂ ਮੇਲਿਆਂ ਤੋਂ ਅਸੀਂ ਕੁਝ ਲੈ ਕੇ ਜਾਣਾ ਹੁੰਦਾ। ਇਹ ਮੇਲੇ ਤਾਂ ਲੱਗਦੇ ਆ, ਜਿਨ੍ਹਾਂ ਨੇ ਜਿਉਂਦੇ ਜੀ ਕੁਝ ਕੀਤਾ, ਉਹਨਾਂ ਦੇ ਤੁਰ ਜਾਣ ਤੋਂ ਬਾਅਦ ਫਿਰ ਉਹਨਾਂ ਦੇ ਮੇਲੇ ਲੱਗਦੇ ਆ। ਤਾਂ ਇਹਨਾਂ ਮੇਲਿਆਂ ਤੋਂ ਅਸੀਂ ਕੀ ਲੈ ਕੇ ਜਾਣਾ? ਕੱਲੇ ਜਲੇਬੀਆਂ ਪਕੌੜਿਆਂ ਤੱਕ ਨਾ ਰਹਿ ਜਾਈਏ, ਤੇ ਇੱਥੋਂ ਤੱਕ ਨਾ ਰਹਿ ਜਾਈਏ ਵੀ ਮੁੰਡਾ ਆਇਆ ਸੀ, ਸੋਹਣੇ ਕੱਪੜੇ ਪਾਏ ਸੀ, ਪਰ ਪਤਾ ਨਹੀਂ ਲੱਗਿਆ ਕੀ ਗਾ ਕੇ ਗਿਆ। ਕੈਂਠਾ ਕੂੰਠਾ ਵੀ ਸੋਹਣਾ ਪਾਇਆ ਸੀ, ਉਹਦੇ ਨਾਲ ਜਿਹੜੀ ਮੈਡਮ ਆਈ ਸੀ ਉਹ ਵੀ, ਹਨਾ ਜੀ। ਤੇ ਗੱਲ ਸਮਝ ਆਉਣੀ ਚਾਹੀਦੀ ਹੈ ਵੀ ਗੱਲ ਕੀ ਆ, ਅਸੀਂ ਇੱਥੋਂ ਲੈ ਕੇ ਕੀ ਜਾ ਰਹੇ ਹਾਂ। ਮੇਨ, ਸਤਿ ਸ਼੍ਰੀ ਅਕਾਲ ਬਾਈ, ਬਹੁਤ thank you ਜੀ ਤੁਹਾਡਾ ਸਾਰਿਆਂ ਦਾ। ਪਿੰਡ ਤੁਰਕਾਂ, ਉੱਥੋਂ ਦੇ ਬਹੁਤ ਸਾਰੀ ਸੰਗਤ ਆਈ ਹੈ, ਸਾਡੀਆਂ ਭੈਣਾਂ ਬੀਬੀਆਂ, ਸਾਡੇ ਸੱਜਣ, ਸਾਡੇ ਵੱਡੇ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਸੋ ਉਹੀ ਗੱਲ ਕਹਿੰਦਾ, ਓ ਮਾਪੇ ਜੇਕਰ ਹੋਣ ਸ਼ਰਾਬੀ, ਬੱਚੇ ਸੋਚਣ ਮੂਡ ਬਣਾਈਏ। ਤੇ ਜਿਹਦਾ ਬਾਪੂ ਡੱਟ ਖੋਲ੍ਹ ਕੇ ਸ਼ਾਮ ਨੂੰ ਬਹਿੰਦਾ ਹੋਵੇ, ਪੁੱਤ ਨੂੰ ਕਹਿ ਦੂ ਸਿਹਤ ਲਈ ਹਾਨੀਕਾਰਕ ਹੈ, ਕਹਿ ਦੂ? ਤੇ ਜਿਹਦੀ ਮੰਮੀ 2.5-3 ਘੰਟੇ ਟੀਵੀ ਦੇਖਦੀ ਹੋਵੇ, 3-4 ਘੰਟੇ ਫੋਨ ਚਲਾਉਂਦੀ ਹੋਵੇ, ਪੁੱਤ ਨੂੰ ਕਹਿ ਦੇ, ਪੁੱਤ ਇੰਨਾ ਫੋਨ ਨਹੀਂ ਚਲਾਈਦਾ ਹੁੰਦਾ। ਉਹ ਗੱਲ ਢੁੱਕਣੀ ਨਹੀਂ, ਪਹਿਲਾਂ ਆਪ ਨੂੰ ਅਮਲ ਕਰਨਾ ਪੈਣਾ। ਜਿਹੋ ਜਿਹੀ ਕੁੱਖ ਉਹੋ ਜਿਹੇ ਬੱਚੇ, ਅਸਰ ਹੋਣਾ ਹੀ ਹੋਣਾ। ਓ ਮਾਪੇ ਜੇਕਰ ਹੋਣ ਸ਼ਰਾਬੀ, ਬੱਚੇ ਸੋਚਣ ਓ ਮਾਪੇ ਜੇਕਰ ਗਾੜੂ ਅਮਲੀ, ਬੱਚੇ ਸੋਚਣ ਮਾਪੇ ਜੇਕਰ ਹੋਣ ਜੁਆਰੀ, ਬੱਚੇ ਸੋਚਣ ਸੱਟਾ ਲਾਈਏ।
ਮੂਡ ਬਣਾਈਏ। ਮਾਵਾ ਖਾਈਏ।
ਮਾਪੇ ਜੇਕਰ ਧੋਖੇ ਕਰਦੇ, ਬੱਚੇ ਸੋਚਣ ਦਗਾ। ਮਾਪੇ ਜੇਕਰ ਹੋਣ ਜੁਆਰੀ, ਬੱਚੇ ਸੋਚਣ। ਮਾਪੇ ਜੇਕਰ ਦਲੇਰ ਸੂਰਮੇ, ਬੱਚੇ ਸੋਚਣ ਰਣ ਵਿੱਚ ਜਾਈਏ। ਮਾਪੇ ਜੇਕਰ ਘੁਲਦੇ, ਬੱਚੇ ਸੋਚਣ ਲੰਗੋਟ ਮਾਪੇ ਜੇਕਰ ਹੋਵਣ ਅਫਸਰ, ਬੱਚੇ ਸੋਚਣ ਹੁਕਮ ਚਲਾਈਏ।
ਸਵਾਈਏ।
ਮਾਪੇ ਜੇਕਰ ਦਲੇਰ ਸੂਰਮੇ, ਬੱਚੇ ਸੋਚਣ ਮਾਪੇ ਜੇਕਰ ਹੋਵਣ ਲਿਖਦੇ, ਬੱਚੇ ਸੋਚਣ ਉਠਾਈਏ।
ਰਣ ਵਿੱਚ ਜਾਈਏ।
ਮਾਪੇ ਜੇਕਰ ਹੋਵਣ ਗਾਇਕ, ਬੱਚੇ ਸੋਚਣ ਇੱਕ ਦਿਨ ਗਾਈਏ। ਪਰ ਮਰਜ਼ੀ ਮਾਲਕ ਦੀ, ਇਹਨੂੰ ਕਿੱਧਰ ਲਾਈਏ, ਮਰਜ਼ੀ ਮਾਲਕ ਦੀ, ਇਹਨੂੰ ਕਿੱਧਰ ਲਾਈਏ, ਮਰਜ਼ੀ ਮਾਲਕ ਦੀ, ਇਹਨੂੰ ਕਿੱਧਰ ਲਾਈਏ, ਮਰਜ਼ੀ ਮਾਲਕ ਦੀ। ਤੁਹਾਨੂੰ ਮੇਰੇ ਬੋਲਾਂ ਦੀ ਸਮਝ ਸਹੀ ਆ ਰਹੀ ਹੈ? ਆਵਾਜ਼ ਸਾਰੇ ਸਮਝ ਆ ਰਹੀ ਹੈ ਪ੍ਰੋਪਰ? ਪਿੱਛੇ ਜਿੰਨੇ ਵੀ ਸੱਜਣ ਬੈਠੇ, ਮਾੜਾ ਜਿਹਾ ਹੱਥ ਖੜ੍ਹਾ ਕਰਕੇ ਦੱਸ ਦਿਆ ਕਰੋ। ਓਕੇ, ਇਹ ਨਾ ਹੋਵੇ ਵੀ ਇਕੱਲਾ ਸ਼ੋਰ ਹੀ ਹੋਵੇ, ਖੜਕਾ ਹੋਵੇ। ਬੋਲ ਜਿੰਨੇ ਵੀ ਆ, ਜਿੰਨਾ ਆਪਾਂ ਗਾਉਣਾ, ਸਮਝ ਆਉਣੀ ਚਾਹੀਦੀ ਹੈ, ਕਿਉਂਕਿ ਹਜੇ ਸ਼ੁਰੂਆਤ, ਆਪਾਂ ਸੈਟਿੰਗ ਕਰ ਲਾਂਗੇ। ਮੇਰੀ ਆਵਾਜ਼ ਸਾਹਮਣੇ ਪਾ ਦੇ, ਟੌਪ ਦੇ ਵਿੱਚ ਆਵਾਜ਼ ਮੇਰੀ ਸੁਣ ਕੇ ਜੀ। ਬਈ ਜਿਉਂਦੇ ਚਮਕੀਲੇ ਨੂੰ ਨਾ ਕਲਾਕਾਰ ਜਰਦੇ ਸੀ, ਗੰਦੇ ਗੀਤ ਗਾਉਂਦਾ ਘੜੀ ਮੁੜੀ ਫਰਮਾਉਂਦੇ ਸੀ। ਚਮਕੀਲੇ ਨੂੰ ਤੁਰ ਜਾਣ ਤੋਂ ਪਹਿਲਾਂ ਵੀ ਮਾੜਾ ਕਹਿੰਦੇ ਸੀ, ਹੁਣ ਵੀ ਮਾੜਾ ਹੀ ਕਹਿੰਦੇ ਆ। ਜਦੋਂ ਚਮਕੀਲੇ ਦਾ ਨਾਮ ਆਉਂਦਾ ਕਹਿੰਦੇ ਯਾਰ, ਪਰ ਗਾਉਂਦਾ ਹਰੇਕ ਬੰਦਾ ਤੇ ਹਰੇਕ ਵਿਆਹ ਤੇ ਉਹਦਾ ਗਾਣੇ ਵੱਜਦੇ ਆ। ਤੁਸੀਂ ਸਾਰੇ ਹੀ ਬੈਠੇ ਹੋ, ਆਪਣੇ ਘਰਾਂ 'ਚ ਫੰਕਸ਼ਨ ਹੁੰਦੇ ਆ ਤਾਂ ਅਕਸਰ ਡੀਜਿਆਂ ਤੇ ਚਮਕੀਲਾ ਹੀ ਚੱਲਦਾ। ਪਰ ਤੁਰ ਜਾਣ ਤੋਂ ਬਾਅਦ ਮੇਲੇ ਲਵਾਉਣ ਦਾ ਕੀ ਫਾਇਦਾ? ਜਿਉਂਦੇ ਜੀ ਉਹਦੀ ਕਦਰ ਕਰ ਲਓ ਯਾਰ। ਜਿਹੜਾ ਕੋਈ ਚੰਗਾ ਗਾਉਂਦਾ, ਕੋਈ ਚੰਗਾ ਲਿਖਦਾ, ਕੋਈ ਚੰਗਾ ਕਰ ਰਿਹਾ ਪਿੰਡ ਦੇ ਵਿੱਚ, ਉਹਦੀ ਜਿਉਂਦੇ ਜੀ ਰਿਸਪੈਕਟ ਕਰਿਆ ਕਰੋ। ਬਈ ਜਿਉਂਦੇ ਚਮਕੀਲੇ ਨੂੰ ਨਾ ਕਲਾਕਾਰ ਜਰਦੇ ਸੀ, ਗੰਦੇ ਗੀਤ ਗਾਉਂਦਾ
ਮੁੜੀ ਫਰਮਾਉਂਦੇ ਸੀ।
ਬਈ ਹਾਣੀ ਕਈ ਦੀਦਾਰ ਦੇ ਜੋ ਜਲਦੇ ਦੀਦਾਰ ਤੋਂ ਰਹੇ, ਮਰੇ ਹੋਏ ਦੀ ਲਾਸ਼ ਹੀ ਉੱਤੇ ਲਿਟ ਕੇ
ਵਿਖਾਉਂਦੇ ਸੀ।
ਦੀਦਾਰ ਸੰਧੂ ਵਰਗਾ ਕਿਸੇ ਨੇ ਖਾੜਾ ਨਹੀਂ ਲਾਉਣਾ। ਦੀਦਾਰ ਸੰਧੂ, ਦਿਲਸ਼ਾਦ ਅਖਤਰ, ਬਿੰਦ ਰਖੀਆ, ਬਹੁਤ ਸਾਰੇ ਕਲਾਕਾਰ, ਸ਼ਿਵ ਕੁਮਾਰ ਬਟਾਲਵੀ, ਜਿਹਨੂੰ ਸਾਰੀ ਜ਼ਿੰਦਗੀ ਸਾਰੇ ਲੋਕ ਸ਼ਰਾਬੀ ਕਹਿੰਦੇ ਰਹੇ। ਸੁਣ ਕੇ ਇੱਕ ਇੱਕ ਗੱਲ, ਜਿਉਂਦੇ ਚਮਕੀਲੇ ਨੂੰ ਨਾ ਕਲਾਕਾਰ ਜਰਦੇ ਸੀ, ਗੰਦੇ ਗੀਤ ਗਾਉਂਦਾ ਘੜੀ ਮੁੜੀ
ਫਰਮਾਉਂਦੇ ਸੀ।
ਹਾਣੀ ਕਈ ਦੀਦਾਰ ਦੇ ਜੋ ਜਲਦੇ ਦੀਦਾਰ ਤੋਂ ਰਹੇ, ਮਰੇ ਹੋਏ ਦੀ ਲਾਸ਼ ਹੀ ਉੱਤੇ
ਕੇ ਵਿਖਾਉਂਦੇ ਸੀ।
ਬਈ ਡੀਜੇ ਦਾ ਸੀ ਕਿੰਗ ਬਿੰਦ ਰਖੀਆ, ਇਹ ਜੱਗ ਜਾਣੇ, ਫੇਰ ਵੀ ਕਈ ਲੋਕੀ ਉਹਦੇ ਐਬ ਹੀ ਬਈ ਨੁਸਰਤ ਸਾਹਿਬ ਨੇ ਨਾ ਅੱਗੇ ਕੋਈ ਆਉਣ ਦੇਣਾ, ਡਰਦੇ ਨਾ ਉਹਨਾਂ ਦੀ ਕੋਈ ਸਿਫਤ ਸ਼ਿਵ ਦੇ ਗੀਤਾਂ ਨੂੰ ਜੋ ਵਰਦਾਨ ਦੱਸਦੇ ਨੇ, ਆਖ ਕੇ ਸ਼ਰਾਬੀ ਉਹ ਤੋਂ
ਗਣਾਉਂਦੇ ਸੀ। ਸੁਣਾਉਂਦੇ ਸੀ। ਕੰਨੀ ਕਤਰਾਉਂਦੇ ਸੀ।
ਮੈਨੂੰ ਤਾਂ ਇਸ ਦੁਨੀਆ ਦੇ ਵੱਲ ਸਮਝ ਨਾ ਆਉਂਦੇ ਨੇ, ਓਏ ਮਰਨ ਪਿੱਛੋਂ ਕਿਉਂ ਮੜੀਆਂ ਉੱਤੇ ਦੀਪ ਜਗਾਉਂਦੇ ਨੇ? ਮਰਨ ਪਿੱਛੋਂ ਕਿਉਂ ਮੜੀਆਂ ਉੱਤੇ ਦੀਪ ਜਗਾਉਂਦੇ ਨੇ? ਓ ਮਰਨ ਪਿੱਛੋਂ ਕਿਉਂ ਮੜੀਆਂ ਉੱਤੇ ਦੀਪ ਜਗਾਉਂਦੇ? ਕਹਿੰਦੇ ਨਾ, ਜ਼ਿੰਦਗੀ ਬੈਲੈਂਸ ਨਾ ਹੋਵੇ ਤਾਂ ਨਜ਼ਾਰਾ। ਥੋੜੀ ਥੋੜੀ ਚੀਜ਼ ਜਿਹੜੀ ਆ ਉਹਨਾਂ ਨੂੰ ਸੈੱਟ ਕਰ ਲਓ ਬੈਲੈਂਸ, ਕਿਉਂਕਿ ਮੇਰਾ ਪੈਰ ਤਾਂ ਹੀ ਉੱਠੂਗਾ, ਨਹੀਂ ਤਾਂ ਮੈਨੂੰ ਨੱਚਣ ਨੂੰ ਜੀ ਨਹੀਂ ਕਰਦਾ। ਨਹੀਂ ਤਾਂ ਨਜ਼ਾਰਾ ਆਊ ਜਦੋਂ ਮੈਂ ਨੱਚ ਗਿਆ, ਸਮਝ ਲਓ ਫਿਰ ਬੈਲੈਂਸ ਹੋ ਗਿਆ। ਇਦਾਂ ਹੀ ਸਾਡੀ ਜ਼ਿੰਦਗੀ ਹੈ। ਜ਼ਿੰਦਗੀ ਦੇ ਵਿੱਚ ਮੀਆਂ ਬੀਵੀ ਦਾ ਹੋਣਾ ਬੈਲੈਂਸ ਬੜਾ ਜ਼ਰੂਰੀ ਆ, ਜ਼ਿੰਦਗੀ ਤਾਂ ਸੋਹਣੀ ਲੱਗਦੀ ਹੈ। ਪਿਓ ਪੁੱਤ ਦਾ ਬੈਲੈਂਸ ਹੋਣਾ ਬੜਾ ਜ਼ਰੂਰੀ ਹੈ। ਇਸ ਕਰਕੇ ਬੈਲੈਂਸ ਕਰ ਲਈਏ ਆਪਾਂ ਥੋੜਾ ਜਿਹਾ। ਹਾਂਜੀ। ਬਈ ਤੰਦਰੁਸਤੀ ਲਈ ਹਰ ਕੋਈ ਬੰਦਾ 100 ਨੁਕਤੇ ਅਜ਼ਮਾਵੇ, ਕਿਸੇ ਦੇ ਆਖੇ ਗਲਾ ਬੈਠੇ ਤੇ ਨਿੰਬੂ ਨੱਕ ਚ ਲਾਵੇ, ਕਿਸੇ ਦੇ ਆਖੇ ਵਾਲ ਆਉਣ ਲਈ ਖਟਮਰ ਸਿਰ ਵਿੱਚ ਪਾਵੇ, ਦਾਤ ਪੁੱਤਰ ਦੀ ਪਾਉਣ ਵਾਸਤੇ ਦਰ ਦਰ ਨੱਕ ਘਸਾਵੇ, ਇੱਕ ਥਾਂ ਨੀ ਸ਼ੌਹਰਤ ਦੀ ਥਾਂ ਫਿਰ ਸਾਧਾਂ ਦੇ ਦਰ ਜਾਵੇ, ਕਿਸੇ ਦੇ ਆਖੇ ਜਵੈਣ ਦੀ ਧੂਣੀ ਖਾਜ ਵਾਸਤੇ ਲਾਵੇ, ਕਿਸੇ ਦੇ ਆਖੇ ਦੁੱਖ ਦੀ ਕਸ਼ ਨੂੰ ਡੱਡੂਆਂ ਤੋਂ ਬਦਲਾਵੇ, ਕਿਸੇ ਦੇ ਆਖੇ ਭੂਤ ਦੇ ਡਰ ਤੋਂ ਗੂਗਲ ਘਰੇ ਦਿਖਾਵੇ, ਕਿਸੇ ਦੇ ਆਖੇ ਮੰਤਰ ਦੇ ਨਾਲ ਪੱਕੀ ਧਰਨ ਕਢਾਵੇ, ਉਹ ਕਿਸੇ ਦੇ ਆਖੇ ਕਾਲਾ ਕੁੱਕੜ ਛਿਵਿਆਂ ਵਿੱਚ ਛਡਾਵੇ। ਪਰ ਕੋਈ ਦਵਾਈ ਕੰਮ ਨਾ ਕਰਦੀ ਜੇ ਨਾ ਮਾਲਕ ਚਾਵੇ, ਜੇਕਰ ਰੱਬ ਚਾਵੇ ਰੋਗ ਨੇੜੇ ਨਾ ਆਵੇ, ਜੇਕਰ ਰੱਬ ਚਾਵੇ ਰੋਗ ਨੇੜੇ ਨਾ ਆਵੇ, ਜੇਕਰ ਰੱਬ ਚਾਵੇ ਰੋਗ ਨੇੜੇ ਨਾ ਆਵੇ, ਜੇਕਰ ਰੱਬ ਚਾਵੇ।
ਬਈ ਮੇਲਾ ਮੇਲਾ ਕਰਦੀ ਦੁਨੀਆ, ਮੇਲਾ ਬੜਾ ਝਮੇਲਾ। ਓਏ ਕੰਮ ਵਾਲੇ ਕੋਲ ਫੁਰਸਤ ਹੈ ਨੀ, ਮੌਜ ਉਡਾਵੇ ਵਿਹਲਾ। ਚੋਰ ਉਚੱਕੇ ਬਣੇ ਚੌਧਰੀ, ਗੁਰੂ ਕਹਾਵੇ ਚੇਲਾ। ਕਣਕ ਨੂੰ ਖਾ ਗਿਆ ਗੁੱਲੀ ਡੰਡਾ, ਨਰਮਾ ਖਾ ਗਿਆ ਤੇਲਾ। ਓ ਦੁੱਧ ਮਲਾਈਆਂ ਖਾ ਗਏ ਬਾਬੇ, ਖਾਲੀ ਪਿਆ ਤਬੇਲਾ। ਓ ਪਹਿਲਾਂ ਤਾਂ ਪਰਹੇਜ਼ ਨਹੀਂ ਕੀਤਾ, ਹੁਣ ਮੰਗਦੇ ਗਜਰੇਲਾ। ਓਏ ਮਿੱਠਾ ਖਾ ਖਾ ਸ਼ੂਗਰ ਹੋ ਗਈ, ਖਾਣਾ ਪਿਆ ਕਰੇਲਾ। 100 ਬਾਂਦਰ ਜੇ ਹੋਣ ਲੜਾਉਣੇ, 100 ਬਾਂਦਰ ਜੇ ਹੋਣ ਲੜਾਉਣੇ, ਇੱਕ ਵਿਖਾ ਦਿਓ ਕੇਲਾ ਵੀ ਮੌਜਾਂ ਲੁੱਟ ਮਿੱਤਰਾ। ਚਲੋ ਚਲੀਦਾ
ਮੇਲਾ ਮੌਜਾਂ ਲੁੱਟ ਮਿੱਤਰਾ, ਚਲੋ ਚਲੀਦਾ ਮੇਲਾ ਮੌਜਾਂ ਲੁੱਟ ਮਿੱਤਰਾ।
ਓ ਚਲੋ ਚਲੀਦਾ ਮੇਲਾ ਵੀ ਮੌਜਾਂ ਲੁੱਟ ਮਿੱਤਰਾ। ਤੁਸੀਂ ਸਾਰਿਆਂ ਨੇ ਭਿੰਡੀ ਦੀ ਸਬਜ਼ੀ ਬਣਾਈ ਆ, ਤੁਸੀਂ ਸਾਰਿਆਂ ਨੇ ਭਿੰਡੀ ਦੀ ਸਬਜ਼ੀ ਖਾਧੀ ਆ, ਪਰ ਕੋਈ ਐਦਾਂ ਦਾ ਵੀਰ ਹੈਗਾ ਜਿਹਨੇ ਤਰੀ ਵਾਲੀ ਭਿੰਡੀਆਂ ਦੀ ਸਬਜ਼ੀ ਖਾਧੀ ਹੋਵੇ? ਹੱਥ ਖੜ੍ਹਾ ਕਰ ਦਿਓ। ਕੋਈ ਨਹੀਂ? ਤੁਸੀਂ ਬਣਾਈ ਆ ਭੈਣਾਂ ਬੀਬੀਓ? ਨਹੀਂ ਬਣਾਈ। ਆ ਜਿਹੜੀਆਂ ਕੁੜੀਆਂ ਆਈਲੈਟਸ ਕਰਕੇ ਬਾਹਰ ਨੂੰ ਚੱਲੀਆਂ, ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਰਸੋਈ 'ਚ ਜਾਇਆ ਕਰੋ, ਏਦਾਂ ਨਾ ਸੋਚਿਓ ਵੀ ਅਸੀਂ ਤਾਂ ਆਈਲੈਟਸ ਕਰਕੇ ਬਾਹਰ ਚਲੇ ਜਾਣਾ, ਸਾਨੂੰ ਕੰਮ ਕਰਨ ਦੀ ਕੀ ਲੋੜ ਆ। ਤੇ ਫਿਰ ਆਹੀ ਬੋਲੀ ਪਾਉਣੀ ਪੈਣੀ ਆ। ਓ ਮਾਂ ਕਹਿੰਦੀ ਕੁੜੀ 30 ਸਾਲ ਦੀ, ਨਾ ਰੱਖਿਆ ਏ ਬਾਣੀ। ਮਾਂ ਕਹਿੰਦੀ ਕੁੜੀ 30 ਸਾਲ ਦੀ, ਨਾ ਰੱਖਿਆ ਏ ਬਾਣੀ। ਬਈ ਚੁੱਲ੍ਹਾ ਚੌਂਕਾ ਆਪੇ ਕਰਨਾ, ਹਾਲੇ ਉਮਰ ਨਿਆਣੀ। ਸਬਜ਼ੀ ਧਰਦੀ ਨੇ ਭਿੰਡੀਆਂ 'ਚ ਪਾਤਾ ਪਾਣੀ, ਸਬਜ਼ੀ ਧਰਦੀ ਨੇ ਭਿੰਡੀਆਂ 'ਚ ਪਾਤਾ ਪਾਣੀ, ਸਬਜ਼ੀ ਧਰਦੀ ਨੇ। ਓਏ ਭਿੰਡੀਆਂ 'ਚ ਪਾਤਾ
ਪਾਣੀ, ਸਬਜ਼ੀ ਧਰਦੀ ਨੇ।
ਭਿੰਡੀਆਂ 'ਚ ਪਾਤਾ ਪਾਣੀ, ਸਬਜ਼ੀ ਧਰਦੀ ਨੇ। ਰੁਪਾਲੀ ਕੰਬੋਜ ਜੀ ਬਹੁਤ ਸਾਰਾ ਮਾਣ ਸਤਿਕਾਰ ਕਰਦੇ ਨੇ, thank you, ਬਹੁਤ ਬਹੁਤ ਸ਼ੁਕਰੀਆ ਇਹਨਾਂ ਦੀ ਪੂਰੀ ਫੈਮਿਲੀ ਵੱਲੋਂ। ਆਓ ਜੀ।
ਸੋ ਜਿਹਦੇ ਦਰਬਾਰ ਤੇ ਆਏ ਆ, ਉਹਦੀਆਂ ਘੋੜੀਆਂ ਗਾਉਣੀਆਂ ਚਾਹੀਦੀਆਂ। ਆਓ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦਾ ਪਿਆਰ ਲਈਏ। ਫਿਰ ਜਿਵੇਂ ਜਿਵੇਂ ਹੋਏਗਾ ਮਾਹੌਲ, ਐਂ ਚੱਲੂਗਾ ਸਾਰਾ। ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ, ਉੱਚਿਆਂ ਦੇ ਸੰਗ ਲਾਈ, ਸਦਕੇ ਜਾਵਾਂ ਇਹਨਾਂ ਉੱਚਿਆਂ ਕੋਲੋਂ, ਉਹ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ। ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ, ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ। ਉੱਚਿਆਂ ਦੇ ਸੰਗ ਲਾਈ, ਉੱਚਿਆਂ ਦੇ ਸੰਗ ਲਾਈ, ਸਦਕੇ ਜਾਵਾਂ ਇਹਨਾਂ ਉੱਚਿਆਂ ਕੋਲੋਂ, ਸਦਕੇ ਜਾਵਾਂ ਇਹਨਾਂ ਉੱਚਿਆਂ ਕੋਲੋਂ, ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ। ਤੂੰ ਬੇਲੀ ਤੇ ਸਭ ਜੱਗ ਬੇਲੀ, ਤੂੰ ਬੇਲੀ ਤੇ ਸਭ ਜੱਗ ਬੇਲੀ, ਅਣਬੇਲੀ ਵੀ ਬੇਲੀ। ਸੱਜਣਾ ਬਾਝ ਮੁਹੰਮਦ ਬਖਸ਼ਾ ਸੁੰਨੀ ਪਈ ਹਵੇਲੀ, ਸੱਜਣਾ ਬਾਝ ਮੁਹੰਮਦ ਬਖਸ਼ਾ ਸੁੰਨੀ ਪਈ ਹਵੇਲੀ। ਦੇਵਣ ਕਾਰਣ ਦਾਤਾ ਬਣਿਆ, ਦੇਵਣ ਕਾਰਣ ਦਾਤਾ ਬਣਿਆ, ਮੰਗਣ ਕਾਰਣ ਸਵਾਲੀ। ਤੈਨੂੰ ਦਾਤਾ ਕਿਸੇ ਨੀ ਕਹਿਣਾ, ਜੇ ਅੱਜ ਤੁਰ ਗਏ ਖਾਲੀ। ਤੈਨੂੰ ਦਾਤਾ ਕਿਸੇ ਨੀ ਕਹਿਣਾ, ਜੇ ਅੱਜ ਤੁਰ ਗਏ ਖਾਲੀ। ਸਭ ਸੰਗਤਾਂ ਇੱਥੇ ਪਾਣੀ ਨੂੰ ਆਈਆਂ, ਸਭ ਸੰਗਤਾਂ ਇੱਥੇ ਪਾਣੀ ਨੂੰ ਆਈਆਂ, ਸਭ ਸੰਗਤਾਂ ਇੱਥੇ ਪਾਣੀ ਨੂੰ ਆਈਆਂ, ਕੋਈ ਕੋਈ ਮੁੜਸੀ ਭਰ ਕੇ। ਹੁਣ ਜਿਹੜੇ ਕਿਸੇ ਵੀ ਦਰਬਾਰ ਤੇ ਜਾਂਦੇ ਆ, ਗੱਲ ਸ਼ਰਧਾ ਦੀ ਆ, ਗੱਲ ਤਾਂ ਤੁਹਾਡੀ ਭਾਵਨਾ ਦੀ ਆ। ਤੇ ਜੇ ਤੁਸੀਂ ਪੀਰ ਫੱਕਰ ਨੂੰ ਪਰਖਣ ਆਏ ਹੋ ਤਾਂ ਫੇਰ ਤਾਂ ਗੱਲ ਵੱਖਰੀ ਆ। ਤੇ ਸ਼ਰਧਾ ਤੁਹਾਡੀ ਹੋਣੀ ਚਾਹੀਦੀ ਹੈ, ਜਿੱਥੋਂ ਫਰਕ ਪੈਣਾ, ਸਵਾਹ ਦੀ ਚੁੰਡੀ ਤੋਂ ਵੀ ਫਰਕ ਪੈ ਜਾਂਦਾ। ਇਸ ਕਰਕੇ ਸਭ ਸੰਗਤਾਂ ਇੱਥੇ ਪਾਣੀ ਨੂੰ ਆਈਆਂ, ਕੋਈ ਕੋਈ ਮੁੜਸੀ ਭਰ ਕੇ। ਇਹ ਨਹੀਂ ਵੀ ਸਾਰਿਆਂ ਦੀ ਪੂਰੀ ਹੋ ਜਾਣੀ। ਕਿਸੇ ਨੂੰ ਉਹਨੇ ਵੀ ਪਰਖਣਾ ਹੈ ਵੀ ਭਾਂਡਾ ਕੱਚਾ ਹੈ ਕਿ ਪੱਕਾ। ਸਭ ਸੰਗਤਾਂ ਇੱਥੇ ਪਾਣੀ ਨੂੰ ਆਈਆਂ, ਕੋਈ ਕੋਈ ਮੁੜਸੀ ਭਰ ਕੇ। ਜਿਨ੍ਹਾਂ ਨੇ ਭਰ ਕੇ ਸਿਰ ਤੇ ਰੱਖਿਆ, ਪੈਰ ਧਰਨ ਡਰ ਡਰ ਕੇ। ਜਿਨ੍ਹਾਂ ਨੇ ਭਰ ਕੇ ਸਿਰ ਤੇ ਰੱਖਿਆ, ਪੈਰ ਧਰਨ ਡਰ ਡਰ ਕੇ। ਸਭ ਕਿਛ ਮਾਲਕ ਹਵਾਲੇ ਤੇਰੇ, ਸਭ ਕਿਛ ਮਾਲਕ ਹਵਾਲੇ ਤੇਰੇ, ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ, ਜਿਸ ਦਿਨ ਫੇਰ ਮਿਲਾਂਗੇ। ਉਸ ਦਿਨ ਈਦ ਮੁਬਾਰਕ ਹੋਸੀ, ਜਿਸ ਦਿਨ ਫੇਰ ਮਿਲਾਂਗੇ। ਉਸ ਦਿਨ ਈਦ ਮੁਬਾਰਕ ਹੋਸੀ, ਜਿਸ ਦਿਨ ਫੇਰ ਮਿਲਾਂਗੇ। ਉਸ ਦਿਨ ਈਦ ਮੁਬਾਰਕ ਹੋਸੀ, ਜਿਸ ਦਿਨ ਫੇਰ ਮਿਲਾਂਗੇ। ਉਸ ਦਿਨ ਈਦ ਮੁਬਾਰਕ ਹੋਸੀ। ਜੇ ਕਹਿੰਦਾ ਤੇਰੀ ਨੂੰਹ ਲੈ ਕੇ ਆਉਣੀ ਬਾਪੂ ਪਾਕਿਸਤਾਨ ਤੋਂ।
ਉਹਦਾ।
ਕਹਿੰਦਾ, ਅੱਗੇ ਪੰਜਾਬ ਦੇ ਮਸਲੇ ਬੜੇ ਗਰਮ ਆ, ਤੂੰ ਨਵਾਂ ਸਿਆਪਾ ਛੇੜ ਕੇ ਬਹਿ ਗਿਆ।
ਹੁਣ ਠੀਕ ਹੈ ਕੁਛ।
ਕਹਿੰਦਾ, ਗੱਲ ਸੁਣ ਲੈ ਪਹਿਲਾਂ ਪੂਰੀ। ਕਹਿੰਦਾ, ਤੇਰੀ ਵਹੁਟੀ ਲੈ ਕੇ ਆਉਣੀ ਬਾਪੂ ਪਾਕਿਸਤਾਨ ਤੋਂ। ਕਹਿੰਦਾ, ਉਹਦਾ ਫਾਇਦਾ ਕੀ ਹੋਊ? ਕਹਿੰਦਾ ਵੀ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਇਹਨਾਂ ਨੇ ਸਾਡੀਆਂ ਭੈਣਾਂ ਬੀਬੀਆਂ ਦੇ ਕਿਰਾਏ ਕਰਤੇ ਮਾਫ। ਅੱਗੇ ਮੀਆਂ ਬੀਵੀ ਦੇ ਵਿੱਚ ਕੋਈ ਨੋਕ ਝੋਕ ਹੁੰਦੀ ਸੀ ਤਾਂ ਉਹ ਕਿਰਾਇਆ ਤਾਂ ਮੰਗ ਲੈਂਦੀ ਸੀ, ਹੁਣ ਤਾਂ ਕਿਰਾਇਆ ਵੀ ਨਹੀਂ ਮੰਗਦੀ ਆਧਾਰ ਕਾਰਡ 'ਚ। ਕਹਿੰਦਾ, ਵਹੁਟੀ ਲੈ ਕੇ ਆਉਣੀ ਬਾਪੂ ਪਾਕਿਸਤਾਨ, ਹੋ ਜੇ ਕਿਤੇ ਗੁੱਸੇ ਹੋ ਗਈ ਰਹਿ ਜੂ ਪੇਕੇ ਜਾਣ। ਜਿਹੜੇ ਸਾਡੇ ਵਰਗੇ ਆ ਨੇੜੇ ਤੇੜੇ ਜਲਾਲਾਬਾਦ ਵਿਆਹੇ ਆ, ਉਹਨਾਂ ਦਾ ਵੀ ਉਹਨਾਂ ਨੂੰ ਡਰ ਲੱਗਿਆ ਰਹਿੰਦਾ। ਇਸ ਕਰਕੇ ਕਹਿੰਦਾ ਵੀ ਤਾਰਾਂ ਤੋਂ ਪਾਰ ਹੀ ਠੀਕ ਆ ਕੰਮ। ਉਹ ਵਿੱਚ ਦਾਜ ਦੇ ਅਸਲਾ ਆਊ ਬੋਰੀਆਂ ਭਰ ਕੇ, ਆ ਦੁੱਕੀ ਤਿੱਕੀ ਲੱਗੂ ਨੇ ਤੋਂ ਡਰ ਕੇ। ਉਹ ਤਾਂ ਟੈਂਕ ਦੀ ਆਫਰ ਕਰਦੇ ਸੀ, ਮੈਂ ਡਰਾਂ ਚਲਾਨ ਤੋਂ।